ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੈਂ ਨਾ ਅੱਠ ਦਸ ਦਿਨ ਪਹਿਲਾਂ ਆਪਣਾ ਗੈਸ ਚੁੱਲ੍ਹੇ ਦੇ ਬਰਨਰ ਕਵਰ ਮੰਗਾਏ ਸੀਗੇ, ਆਨਲਾਈਨ ਹੀ ਮੰਗਾਏ ਸੀਗੇ। ਕੁਛ ਕੀਮਤ ਇਹਨਾਂ ਦੀ ਚਾਰ ਕੁ ਸੌ ਰੁਪਈਏ ਹੈ, ਕੋਈ ਖਾਸ ਮਹਿੰਗੇ ਨਹੀਂ ਹੈਗੇ। ਜਦੋਂ ਆਪਣੇ ਗਰਮੀ ਹੁੰਦੀ ਹੈ ਨਾ, ਫਿਰ ਆਪਾਂ ਨੂੰ ਥੋੜ੍ਹਾ ਜਿਹਾ ਅੰਦਰਲੇ ਕਿਚਨਾਂ 'ਚ ਕੰਮ ਕਰਨਾ ਔਖਾ ਲੱਗਦਾ। ਐਡਜਸਟ ਫੈਨ ਵੀ ਲੱਗਿਆ ਹੋਇਆ, ਛੱਤ ਵਾਲਾ ਪੱਖਾ ਵੀ ਲੱਗਿਆ ਹੋਇਆ, ਟਾਕੀ ਹੈਗੀ ਹੈ, ਚਿਮਨੀ ਵੀ ਹੈਗੀ ਆ, ਉੱਦਾਂ ਵੀ ਓਪਨ ਹੈ ਕਿਚਨ, ਪਰ ਫੇਰ ਵੀ ਮੈਂ ਸਿਰ ਤੇ ਲੈ ਕੇ ਪੈਰਾਂ ਤਾਈਂ ਭਿੱਜ ਜਾਂਦੀ ਤੀ ਗਰਮੀ ਨਾਲ। ਫਿਰ ਮੈਂ ਸੋਚਿਆ ਵੀ ਜਿਹੜਾ ਇਹ ਪੱਖਾ ਚੱਲਦਾ ਆਪਣਾ ਛੱਤ ਵਾਲਾ, ਇਹ ਉਨਾ ਚਿਰ ਚੱਲਦਾ ਜਿੰਨਾ ਚਿਰ ਗੈਸ ਨਹੀਂ ਚੱਲਦਾ। ਜਦ ਅਸੀਂ ਗੈਸ ਬਾਲ ਲੈਂਦੇ ਹਾਂ, ਰੋਟੀ ਲਾਉਣੀ ਆ, ਸਬਜ਼ੀ ਭਾਜੀ, ਚਾਹ ਚੂਹ ਕੁਛ ਵੀ ਕਰਨਾ ਗੈਸ 'ਤੇ, ਫਿਰ ਜੇ ਅਸੀਂ ਛੱਤ ਵਾਲਾ ਪੱਖਾ ਚਲਾਉਂਦੇ ਹਾਂ ਤਾਂ ਸਾਡੀ ਗੈਸ ਹੈ ਜਿਹੜੀ ਉਹ ਇੱਦਾਂ ਡਾਵਾਂਡੋਲ ਹੁੰਦੀ ਹੈ, ਹੈ ਨਾ, ਬੈਲੈਂਸ ਨਹੀਂ ਬਣਦਾ। ਕਹਿਣ ਦਾ ਮਤਲਬ ਇੱਕ ਜਗ੍ਹਾ ਭਾਂਡੇ 'ਤੇ ਸੇਕ ਨਹੀਂ ਪੈਂਦਾ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਆਹ ਗੈਸ ਬਰਨਰ ਜਿਹੜੇ ਕਵਰ ਨੇ ਇਹ ਲੈ ਕੇ ਆਓ। ਫਿਰ ਇਹਨਾਂ ਨੇ ਔਨਲਾਈਨ ਮੰਗਾਏ ਸੀਗੇ, ਚਾਰ ਕੁ ਸੌ ਰੁਪਈਏ ਦੇ ਆ। ਮੈਂ ਫਿਰ ਦੱਸਦੀ ਹਾਂ ਬਈ ਮੈਂ ਉੱਦਣ ਦੀ ਇੰਨੀ ਫਾਇਦੇ 'ਚ ਹਾਂ, ਠੀਕ ਹੈ ਜੀ। ਆਹ ਥੋੜ੍ਹਾ ਜਿਹਾ ਕਲਰ ਉਤਰ ਗਿਆ ਇਹਦਾ, ਕਿਉਂਕਿ ਹੁਣ ਨੌ ਦਸ ਦਿਨ ਹੋ ਗਏ ਮੈਨੂੰ ਵਰਤਦੀ ਨੂੰ, ਸੇਕ ਨਾਲ ਉਤਰ ਜਾਂਦਾ। ਚਲੋ ਆਪਾਂ ਇਹ ਚੀਜ਼ ਦਾ ਆਪਾਂ ਨੂੰ ਕੋਈ ਖਾਸ ਮਤਲਬ ਨਹੀਂ ਹੈਗਾ। ਮੈਂ ਉੱਦਣ ਦੀ ਇੰਨੀ ਕੁ ਮੌਜ 'ਚ ਹਾਂ, ਉੱਪਰ ਪੱਖਾ ਫੁੱਲ ਸਪੀਡ 'ਤੇ ਚੱਲਦਾ ਹੁੰਦਾ, ਮੈਂ ਆਪਣਾ ਰੋਟੀ ਵੀ ਲਾਹੀ ਜਾਂਦੀ ਹਾਂ, ਚਾਹ ਪਾਣੀ ਵੀ ਬਣਾਈ ਜਾਂਦੀ ਹਾਂ, ਮੈਨੂੰ ਕੋਈ ਗਰਮੀ ਦਾ ਫਿਕਰ ਨਹੀਂ ਹੈਗਾ ਵੀ ਮੈਂ ਗਰਮੀ 'ਚ ਭਿੱਜੂੰਗੀ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ। ਹੁਣ ਦੇਖੋ, ਜੇ ਜੇ ਤਾਂ ਆਪਣਾ ਆਹ ਆਪਣੇ ਹੈ ਨਾ, ਦੇਖੋ ਅੱਗ ਖਿੱਲਦੀ ਹੈ, ਹੈ ਨਾ। ਜੇ ਆਪਾਂ ਇਹ ਐਂ ਧਰ ਲਿਆ ਬਰਨਰ, ਕਵਰ ਕਰ ਲਿਆ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਚਾਹ ਧਰ ਕੇ। ਇਹ ਆਹ ਦੇਖ ਲਓ, ਉੱਪਰ ਮੇਰਾ ਪੱਖਾ ਚੱਲਦਾ ਛੱਤ ਵਾਲਾ, ਕੋਈ ਇਹਨੂੰ ਵਾਸਤਾ ਨਹੀਂ ਹੈਗਾ, ਕਿਉਂਕਿ ਆਲੇ ਦੁਆਲੇ ਇਹਨੇ ਸੇਕ ਕਵਰ ਕਰ ਲਿਆ। ਸੇਕ ਕਵਰ ਕਰਕੇ ਹੁਣ ਇਹ ਸਾਰਾ ਸੇਕ ਭਾਂਡੇ ਨੂੰ ਲੱਗਦਾ। ਇੱਕ ਮੈਂ ਹੋਰ ਚੀਜ਼ ਦੇਖੀ ਹੈ ਵੀ ਜਿੱਦਣ ਦੇ ਮੈਂ ਇਹ ਦੋਨੋਂ ਕਵਰ ਮੰਗਾਏ ਨੇ ਚੁੱਲ੍ਹੇ ਵਾਲੇ, ਚੀਜ਼ ਬੜੀ ਛੇਤੀ ਤਿਆਰ ਹੁੰਦੀ ਹੈ, ਫੁਲਕਾ ਬੜੀ ਛੇਤੀ ਤਵੇ ਤੋਂ ਉਤਰਦਾ। ਹੁਣ ਤਵਾ ਵੀ ਦਿਖਾ ਦਿੰਦੀ ਹਾਂ ਤੁਹਾਨੂੰ ਧਰ ਕੇ। ਹੁਣ ਇੱਕ ਮੈਂ ਗੈਸ ਚਲਾ ਲਿਆ, ਲਾ ਲਓ, ਹੈ ਨਾ, ਗੈਸ ਚਲਾ ਲਿਆ, ਜਦ ਮੈਂ ਆਹ ਤਵਾ ਧਰਤਾ, ਆਹ ਤਵਾ ਧਰਤਾ, ਸਾਰਾ ਟੋਟਲੀ ਕਵਰ ਹੋ ਗਿਆ, ਠੀਕ ਹੈ ਜੀ। ਇਹ ਕਵਰ ਹੋਣ ਕਰਕੇ ਜਿਹੜਾ ਸੇਕ ਹੈ ਉਹ ਵਿੱਚੇ ਹੈ, ਠੀਕ ਹੈ। ਜਦੋਂ ਅਸੀਂ ਬਗੈਰ ਬਰਨਰ ਤੋਂ ਉਹ ਕਰਦੇ ਹਾਂ, ਫਿਰ ਥੱਲੇ ਨੂੰ ਹਵਾ ਪੈ ਕੇ ਇਹ ਹਿੱਲਦਾ ਹੈ, ਹਵਾ ਨਾਲ ਅੱਗ ਹਿੱਲਦੀ ਹੈ, ਸੇਕ ਘਟ ਜਾਂਦਾ ਹੈ। ਠੀਕ ਹੈ ਜੀ। ਗੈਸ ਦੀ ਖਪਤ ਵੀ ਵੱਧ ਹੁੰਦੀ ਹੈ, ਨਜਾਇਜ਼ ਹੁੰਦੀ ਹੈ। ਠੀਕ ਹੈ। ਹੁਣ ਆਪਾਂ ਨੇ ਆਹ ਧਰ ਲਿਆ, ਹੁਣ ਕਿਸੇ ਪਾਸਿਓਂ ਇਹਨੂੰ ਹਵਾ ਨਹੀਂ ਪੈਣੀ। ਮੈਂ ਦੇਖ ਰਹੀ ਹਾਂ ਵੀ ਜਿੱਦਣ ਦੇ ਮੈਂ ਇਹ ਮੰਗਾਏ ਨੇ, ਮੈਂ ਨਜ਼ਾਰੇ ਲੁੱਟਦੀ ਹਾਂ, ਕਿਉਂਕਿ ਮੈਨੂੰ ਗਰਮੀ ਨਹੀਂ ਲੱਗਦੀ, ਗਰਮੀ ਆਈ ਨਹੀਂ ਲੱਗਦੀ। ਉੱਪਰ ਛੱਤ ਵਾਲਾ ਪੱਖਾ ਚੱਲਦਾ, ਠੀਕ ਹੈ ਜੀ, ਉੱਪਰ ਛੱਤ ਵਾਲਾ ਪੱਖਾ ਚੱਲਦਾ, ਗੈਸ ਦੀ ਬੱਚਤ ਬਹੁਤ ਹੁੰਦੀ ਆ। ਠੀਕ ਹੈ ਜੀ। ਨਾਲੇ ਅਸੀਂ ਬੜੇ ਰਿਲੈਕਸ ਜਿਹੇ ਰਹਿੰਦੇ ਹਾਂ, ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਸਿਰ ਤੇ ਲੈ ਕੇ ਪੈਰਾਂ ਥਾਈਂ ਨੁੱਚੜ ਰਹੇ ਹਾਂ। ਬਈ ਸੋਈ ਗੱਲਾਂ, ਚਾਰ ਕੁ ਸੌ ਰੁਪਈਏ ਦਾ ਸਮਾਨ ਹੈ। ਮੈਂ ਭੈਣਾਂ ਨੂੰ ਕਹਿੰਦੀ ਹਾਂ, ਜੇ ਤੁਸੀਂ ਬਾਹਰ ਕਿਤੇ ਵਿਹੜਿਆਂ 'ਚ ਵੀ, ਹੁਣ ਅੱਜ ਕੱਲ੍ਹ ਟਾਇਰਾਂ 'ਤੇ ਰੁੜਨੇ ਵਾਲੇ ਕਿਚਨ ਚੱਲ ਰਹੇ ਆ, ਛੋਟੇ ਛੋਟੇ ਮੇਜ਼ ਟਾਈਪ, ਬਈ ਭੈਣਾਂ ਨੇ ਉਹਨਾਂ 'ਤੇ ਗੈਸ ਲਈ ਕਵਰ ਮੰਗਾਉਣੇ ਆ ਤਾਂ ਵੀ ਮੰਗਾ ਸਕਦੇ ਆ। ਤੋ ਤੁਹਾਡੇ ਕਿਚਨ 'ਚ ਪੱਖੇ ਛੱਤਾਂ ਵਾਲੇ ਲੱਗੇ ਹੋਏ ਆ, ਤੁਸੀਂ ਉੱਥੇ ਯੂਜ਼ ਕਰਨੇ ਆ ਤਾਂ ਤੁਸੀਂ ਇਹਨਾਂ ਲਈ ਵੀ ਮੰਗਾ ਸਕਦੇ ਹੋ। ਠੀਕ ਹੈ ਜੀ। ਇਹ ਚੀਜ਼ ਫਾਇਦੇ ਦੀ ਉਹ ਫਾਇਦੇ ਦੀ ਹੈ। ਮੈਂ ਤਾਂ ਉੱਦਣ ਦੀ ਬੜੀ ਆਰਾਮ 'ਚ ਹੈ। ਮੈਂ ਤਾਂ ਸਾਰੀ ਗਰਮੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਦਸ ਕੁ ਦਿਨ ਤੋਂ ਮੰਗਾਏ ਆ, ਜੇ ਸਾਰੀ ਗਰਮੀ ਤਾਂ ਮੇਰੀ ਗਰਮੀ 'ਚ ਲੰਘ ਗਈ। ਮੈਂ ਤਾਂ ਉਹੀ ਭਿੱਜੀ ਗਈ ਇੱਥੇ, ਸਿਰ ਵੀ ਭਿੱਜ ਜਾਣਾ, ਕੱਪੜੇ ਵੀ ਭਿੱਜ ਜਾਣੇ, ਮੁਸਕ ਜਾਣਾ। ਬਈ ਹੁਣ ਜਿੱਦਣ ਦੇ ਇਹ ਕਰਿਆ, ਹੁਣ ਦੇਖ ਲਓ ਪੱਖਾ ਆਰਾਮ ਨਾਲ ਚੱਲਦਾ ਉੱਪਰ। ਠੀਕ ਹੈ, ਕੋਈ ਵਾਸਤਾ ਨਹੀਂ ਹੈਗਾ। ਠੀਕ ਹੈ ਜੀ। ਸੋ ਇਹ ਗੱਲਾਂ ਇਹ ਤੁਸੀਂ ਜ਼ਰੂਰ ਮੰਗਾਇਓ, ਇਹ ਬੜੀ ਫਾਇਦੇ ਦੀ ਚੀਜ਼ ਹੈ, ਨਾਲੇ ਸੇਕ ਵੱਧ ਲੱਗਦਾ। ਠੀਕ ਹੈ ਜੀ। ਮੈਂ ਹੁਣ ਹਮੇਸ਼ਾ ਰੈਗੂਲਰ ਇਹਨਾਂ ਨੂੰ ਪਾ ਕੇ ਹੀ ਰੱਖਦੀ ਹਾਂ, ਇਹਦੇ ਵਿੱਚ ਕਵਰਾਂ ਨੂੰ ਚੁੱਲ੍ਹੇ 'ਤੇ ਪਾ ਕੇ ਹੀ ਰੱਖਦੀ ਹਾਂ ਅਤੇ ਬੜਾ ਮੈਨੂੰ ਫਾਇਦਾ ਹੈ। ਗੈਸ ਦੀ ਬੱਚਤ ਵੀ ਵਾਕਿਆ ਹੀ ਹੈਗੀ ਹੈ।
ਮੰਗਾਏ ਤਾਂ ਅਸੀਂ ਬਾਹਰ ਲਈ ਤੇ, ਕਿਉਂਕਿ ਅਸੀਂ ਬਾਹਰ ਮੇਜ਼ ਤੇ ਰੋਟੀ ਮਤਲਬ ਗੈਸ ਰੱਖ ਕੇ ਬਣਾਉਂਦੇ ਹੁੰਦੇ, ਉੱਥੇ ਹਵਾ ਹਵਾ ਜ਼ਿਆਦਾ ਰਹਿੰਦੀ।
ਹਾਂ
ਹੁਣ ਸਿਆਲ 'ਚ ਉੱਥੇ ਕੰਮ ਲਾਏਂਗੇ ਉਹਨਾਂ ਤੇ।
ਹਾਂਜੀ ਹਾਂਜੀ। ਆ ਮੈਂ ਹੁਣ ਨਾ ਸਿਆਲ 'ਚ ਬਾਹਰ ਚੁੱਲ੍ਹਾ, ਗੈਸ ਚੁੱਲ੍ਹਾ ਰੱਖੂੰਗੀ, ਧੁੱਪ 'ਚ ਖੜ੍ਹ ਕੇ ਰੋਟੀ ਲੂਟੀ ਰੋਟੀ ਲੈ ਜਾਂਦੀ ਹੈ ਧੁੱਪ 'ਚ ਖੜ੍ਹ ਕੇ, ਅਤੇ ਉੱਥੇ ਹੀ ਆਪਣਾ ਚੱਲ ਪਰਿਵਾਰ ਬੈਠਾ ਹੁੰਦਾ ਕੋਲੇ, ਆਪਣਾ ਸਾਗ ਸੂਗ, ਮੱਕੀ ਦੀਆਂ ਰੋਟੀਆਂ ਜੋ ਵੀ ਹੁੰਦਾ, ਆਪਣਾ ਕੋਲੇ ਰੋਟੀ ਲਾਹੀ ਜਾਓ, ਕੋਲੇ ਫੜਾਈ ਜਾਓ। ਇਹ ਸਿਸਟਮ ਲਈ ਮੈਂ ਬਾਹਰ ਲਈ ਮੰਗਾਇਆ ਤੀ ਦੂਜੇ ਗੈਸ ਲਈ। ਫਿਰ ਮੈਂ ਕਿਹਾ ਵੀ ਹੁਣ ਵਿਹੜੇ 'ਚ ਅਜੇ ਧੁੱਪ ਹੈ, ਵੀ ਮੈਂ ਇਹ ਗੈਸ ਲਈ ਯੂਜ਼ ਕਰ ਲੈਂਦੀ ਹਾਂ, ਉਹਦੇ ਲਈ ਹੋਰ ਮੰਗਾ ਲਾਂਗੇ। ਠੀਕ ਹੈ ਜੀ। ਜਾਣੀ ਸੋਈ ਗੱਲਾਂ ਮੈਂ ਫੇਰ ਭੈਣਾਂ ਨੂੰ ਦੱਸਦਾ ਵੀ ਬੜੀ ਫਾਇਦੇ ਵਾਲੀ ਚੀਜ਼ ਹੈ। ਠੀਕ ਹੈ ਜੀ। ਤੱਤੇ ਤੁੱਤੇ ਦੇਖਣ 'ਤੇ ਤੱਤਾ ਹੋ ਜਾਵੇ ਨਾ ਇਹ ਜੇ, ਆਪਣਾ ਦੇਖ ਕੇ ਭਾਈ ਚੱਕਿਓ, ਮੈਨੂੰ ਨਾ ਗਾਲਾਂ ਕੱਢਿਓ, ਕੱਪੜੇ ਨਾਲ ਚੱਕ ਲਿਓ। ਠੀਕ ਹੈ। ਬਈ ਚੀਜ਼ ਬੜੀ ਵਧੀਆ। ਹੁਣ ਤੁਸੀਂ ਦੇਖ ਲਓ, ਆਹ ਇੰਨੀ ਕੁ ਲੀਝ ਹੀ ਹੈ, ਉਹਨਾਂ ਕੇ ਆਪਣਾ ਆਹ ਹੁੰਦਾ ਆਹ ਜਿਹੜਾ ਉਹਨੇ ਤਾਂ ਢੱਕ ਲੈਣਾ ਸਾਰਾ। ਠੀਕ ਹੈ। ਕਿਸੇ ਪਾਸੇ ਨੂੰ ਵੀ ਚ ਹਵਾ ਨਹੀਂ ਪੈਣੀ। ਚਾਹ ਪਾਣੀ ਵੀ ਛੇਤੀ ਬਣਦਾ ਅਤੇ ਪ੍ਰਸ਼ਾਦਾ ਵੀ ਛੇਤੀ ਲਹਿੰਦਾ ਤਵੇ ਤੋਂ।
ਮੈਨੂੰ ਤਾਂ ਮੈਨੂੰ ਤਾਂ ਬੜੀ ਵਧੀਆ ਚੀਜ਼ ਲੱਗੀ। ਤੁਸੀਂ ਦੇਖਿਓ ਜ਼ਰੂਰ ਮੰਗਾ ਕੇ, ਕੋਈ ਮਹਿੰਗਾ ਸੌਦਾ ਨਹੀਂ, ਚਾਰ ਕੁ ਸੌ ਦੀ ਗੱਲ ਹੈ। ਅਤੇ ਬਾਕੀ ਹੁਣ ਮੈਨੂੰ ਸ਼ੋਪ ਤੋਂ ਪਤਾ ਨਹੀਂ ਬਈ ਚਾਰ ਤੋਂ ਵੀ ਘੱਟ ਆਵੇ ਜਾਂ ਪੰਜਾਹ ਰੁਪਈਏ ਚਾਰ ਤੋਂ ਵੱਧ ਆਉਣ, ਮੈਨੂੰ ਪਤਾ ਨਹੀਂ ਹੈਗਾ, ਕਿਉਂਕਿ ਅਸੀਂ ਇਹ ਔਨਲਾਈਨ ਮੰਗਾਏ ਨੇ। ਮੈਂ ਜਿੰਨੀ ਕੀਮਤ 'ਤੇ ਅਸੀਂ ਮੰਗਾਏ ਆ, ਮੈਂ ਉਹਨਾਂ ਦੱਸਦੀ ਹਾਂ ਵੀ ਭਾਈ ਚਾਰ ਕੁ ਸੌ ਦੇ ਆਏ ਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਕੋਈ ਹੋਰ ਜਾਣਕਾਰੀ ਹੋਈ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।